Navjot Singh Sidhu ਨੇ ਰਾਜ ਸਭਾ ਦੀ ਮੈਂਬਰੀ ਤੋਂ ਰਿਜ਼ਾਈਨ ਕਰ ਦਿੱਤਾ। ਅਗਰ ਨਵਜੋਤ ਸਿੰਘ ਸਿੱਧੂ ਆਮ ਆਦਮੀ ਪਾਰਟੀ ਜੁਆਇਨ ਕਰਦੇ ਨੇ, ਕੀ ਪੰਜਾਬ ਦੀ ਰਾਜਨੀਤੀ ਬਦਲੇਗੀ? ਕੀ ਪੰਜਾਬ ਦੇ ਅੰਦਰ ਅਗਲੀ ਸਰਕਾਰ ਆਮ ਆਦਮੀ ਪਾਰਟੀ ਬਣਨ ਦੇ ਚਾਂਸ ਬਣਨਗੇ? ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਤੇ ਪੰਜਾਬ ਦੇ ਕੈਬਨਿਟ ਮੰਤਰੀ Sikander Singh Maluka ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮਲੂਕਾ ਸਾਹਿਬ, ਸਭ ਤੋਂ ਪਹਿਲਾਂ ਤੁਸੀਂ ਕਿਵੇਂ ਦੇਖ ਰਹੇ ਹੋ ਨਵਜੋਤ ਸਿੰਘ ਸਿੱਧੂ ਦੇ ਰਿਜ਼ਾਈਨ ਨੂੰ?
ਵੇਖੋ, ਮੈਂ ਇੱਕ ਗੱਲ ਮਹਿਸੂਸ ਕੀਤੀ ਹੈ ਇਹਨਾਂ ਦੇ ਰਿਜ਼ਾਈਨ ਦੇ ਉੱਤੋਂ, ਕਿਉਂਕਿ ਨਵਜੋਤ ਸਿੰਘ ਸਿੱਧੂ ਦੀ ਪਾਰਟੀ ਬੀਜੇਪੀ ਨੂੰ ਆਪਣੀ ਵਰਕਰ ਦੇ ਤੌਰ ਤੇ ਦੇਣ ਕੋਈ ਨਹੀਂ। ਬਾਰਾਂ ਤੇਰਾਂ ਸਾਲਾਂ ਦਾ ਜੇ ਤੁਸੀਂ ਉਹਨਾਂ ਦਾ ਇਤਿਹਾਸ ਵੇਖੋ, ਥੋੜੇ ਜਿਹੇ ਸਮੇਂ ਨੂੰ ਛੱਡ ਕੇ ਕਦੇ ਉਹਨੇ ਪਾਰਟੀ ਦੇ ਕਿਸੇ ਕੰਮ 'ਚ ਹਿੱਸਾ ਹੀ ਨਹੀਂ ਲਿਆ। ਆਪਦੇ ਵਪਾਰਕ ਸੌਦਿਆਂ ਦੇ ਵਿੱਚ ਹੀ ਉਹ ਲੱਗਾ ਰਿਹਾ, ਐਮਪੀ ਹੋਣ ਦੇ ਬਾਵਜੂਦ ਵੀ, ਵੱਡੇ ਵੱਡੇ ਅਹੁਦੇ ਮਿਲਣ ਦੇ ਬਾਵਜੂਦ ਵੀ। ਬੀਜੇਪੀ ਨੇ ਮੈਂ ਸਮਝਦਾ ਨੂੰ ਬਹੁਤ ਕੁਝ ਦਿੱਤਾ, ਮੈਂਬਰ ਪਾਰਲੀਮੈਂਟ ਬਣਾਇਆ, ਰਾਜ ਸਭਾ ਦਾ ਮੈਂਬਰ ਬਣਾਤਾ, ਉਹਦੀ ਮਿਸਿਜ਼ ਨੂੰ ਜਿਹਦੀ ਉਹਦੀ ਵੀ ਕੋਈ ਦੇਣ ਨਹੀਂ ਪਾਰਟੀ ਨੂੰ, ਉਹਨੂੰ ਐਮਐਲਏ ਬਣਾਤਾ। ਤੇ ਐ ਪਾਰਟੀ ਛੱਡ ਕੇ ਭੱਜ ਜਾਣਾ ਬੰਦੇ ਦਾ, ਇਹ ਤਾਂ ਮਤਲਬ ਜਾਂ ਤਾਂ ਬੰਦੇ ਦੇ ਵਿੱਚ ਹੰਕਾਰ ਬਹੁਤ ਹੈ ਜਾਂ ਫਿਰ ਲਾਲਚ ਬਹੁਤ ਹੈ, ਲਾਲਚੀ ਹੈ। ਜਿੱਥੇ ਤੱਕ ਮੈਨੂੰ ਹੈ ਕਿ ਮੈਨੂੰ ਲੱਗਦਾ ਸੀ ਕਿ ਇਹਨੂੰ ਹੁਣ ਕਿ ਮੈਨੂੰ ਮਿਨਿਸਟਰ ਬਣਾਉਣਗੇ ਸੈਂਟਰ ਦੇ ਵਿੱਚ, ਮਿਨਿਸਟਰੀ ਉਹਨਾਂ ਨੇ ਦਿੱਤੀ ਨਹੀਂ, ਇਸ ਕਰਕੇ ਰੁੱਸ ਕੇ ਭੱਜ ਗਿਆ ਉੱਥੋਂ ਪਾਰਟੀ ਦੇ ਵਿੱਚੋਂ। ਜਿਹੜੇ ਲੋਕੀ ਐ ਪਾਰਟੀਆਂ ਛੱਡ ਦਿੰਦੇ ਆ, ਵੈਸੇ ਤਾਂ ਕਿਸੇ ਵੀ ਪਾਰਟੀ ਨੂੰ ਜਿੰਨਾ ਚਿਰ ਬੰਦਾ ਕੋਈ ਪਾਰਟੀ 'ਚ ਪੰਜ ਸੱਤ ਸਾਲ ਕੰਮ ਨਾ ਕਰੇ, ਹਰੇਕ ਪਾਰਟੀ ਨੂੰ ਐਮਐਲਏ ਜਾਂ ਕੋਈ ਐਮਪੀ ਬਣਾਉਣਾ ਨਹੀਂ ਚਾਹੀਦਾ, ਤਾਂ ਕਿ ਉਹਨੂੰ ਪਾਰਟੀ ਦੀ ਜਿਹੜੀ ਡੂੰਘਾਈ ਦਾ ਪਤਾ ਲੱਗ ਜੇ। ਸੋ ਇਹੀ ਆ ਰਿਜ਼ਲਟ ਹੈ ਕਿ ਚੱਕ ਕੇ ਸਿੱਧਾ ਹੀ ਇਹਨਾਂ ਨੂੰ ਐਮਪੀ ਬਣਾਤਾ ਤੇ ਉਹਨੂੰ ਕੋਈ ਪਾਰਟੀ ਦੀਆਂ ਰਸਮ ਰਵਾਇਤਾਂ ਦਾ ਜਾਂ ਪਾਰਟੀ ਦੀਆਂ ਗੱਲਾਂ ਦਾ ਪਤਾ ਹੀ ਨਹੀਂ ਹੈਗਾ, ਜਿਹਦੇ ਕਰਕੇ ਸਥਿਤੀ ਵਾਪਰੀ ਹੈ।
ਜੇ ਆਮ ਆਦਮੀ ਪਾਰਟੀ ਜੁਆਇਨ ਕਰਦੇ ਨੇ ਤੇ ਸੀਐਮ ਕੈਂਡੀਡੇਟ ਐਲਾਨ ਦਿੰਦੀ ਆਮ ਆਦਮੀ ਪਾਰਟੀ, ਤੁਹਾਨੂੰ ਲੱਗਦਾ ਨਹੀਂ ਪੂਰੇ ਪੰਜਾਬ ਦੀ ਪੋਲਿਟਿਕਸ ਬਦਲ ਜੂ?
ਵੇਖੋ, ਜਿਹੜਾ ਬੰਦਾ ਪਾਰਟੀ 'ਚ ਦਲ ਬਦਲੀਆਂ ਕਰਦਾ, ਲਾਲਚ ਖਾਤਰ ਭੱਜਦਾ, ਆਪ ਵਾਲੇ ਮੈਨੂੰ ਨਹੀਂ ਲੱਗਦਾ ਵੀ ਇਹਨੂੰ ਸੀਐਮ ਦਾ ਕੈਂਡੀਡੇਟ ਐਲਾਨ ਸਕਦੇ ਨੇ। ਪਰ ਚਲੋ ਮੰਨ ਲਓ ਕਿ ਇੱਕ ਟਾਈਮ ਐਲਾਨ ਦੇਣ ਜੇ ਉਹ, ਜਿਹੜਾ ਕਿ ਤੁਸੀਂ ਕੁਐਸਚਨ ਕੀਤਾ ਕਿ ਸਾਨੂੰ ਤਾਂ ਲੱਗਦਾ ਨਹੀਂ ਕੋਈ ਸਾਡੇ ਉੱਤੇ ਫਰਕ ਪਏਗਾ, ਕਿਉਂਕਿ ਇਹ ਕੈਂਡੀਡੇਟ ਤਾਂ ਬੀਜੇਪੀ ਦਾ ਸੀਗਾ, ਚੋਣ ਵੀ ਬੀਜੇਪੀ ਦਾ, ਮੈਂਬਰ ਵੀ ਬੀਜੇਪੀ ਦਾ ਸੀਗਾ, ਬੀਜੇਪੀ ਛੱਡੀ ਨੇ। ਬੀਜੇਪੀ ਨੂੰ ਹੋ ਸਕਦਾ ਮਾੜਾ ਮੋਟਾ ਲਾਸ ਇਹਦਾ ਹੋਵੇ, ਪਰ ਮੈਨੂੰ ਬੀਜੇਪੀ ਦਾ ਵੀ ਨਹੀਂ ਲੱਗਦਾ, ਕਿਉਂਕਿ ਪਾਰਟੀ ਦੀ ਖਾਤਰ ਤੇ ਕਦੇ ਆਇਆ ਹੀ ਨਹੀਂ ਪੰਜਾਬ ਦੇ ਵਿੱਚ, ਪਾਰਟੀ ਤੇ ਕਦੇ ਇਹਨੇ ਮੁਹਿੰਮ ਚਲਾਈ ਹੀ ਨਹੀਂ ਪਾਰਟੀ ਦੀ। ਸੋ ਇਸ ਕਰਕੇ ਸਾਨੂੰ ਅਕਾਲੀ ਦਲ ਬੀਜੇਪੀ ਨੂੰ ਕੋਈ ਇਹਦੇ ਆਉਣ ਨਾਲ ਬਹੁਤਾ ਫਰਕ ਨਹੀਂ ਪਏਗਾ। ਆਮ ਆਦਮੀ ਪਾਰਟੀ ਵਾਲਿਆਂ ਨੂੰ ਜਿੰਨਾ, ਕਿਉਂਕਿ ਨਵੀਂ ਪਾਰਟੀ ਹੈ, ਪਹਿਲਾਂ ਹੀ ਲੋਕ ਉਹਦੇ ਚ ਲਾਲਚ ਦੀ ਖਾਤਰ ਬੜੇ ਬੰਦੇ ਤਿਆਰ ਹੋਏ ਬੈਠੇ ਨੇ, ਚੀਫ ਮਿਨਿਸਟਰ ਦੀ ਕੈਂਡੀਡੇਟ ਪਹਿਲਾਂ ਹੀ ਤਿਆਰ ਨੇ। ਚੀਫ ਮਿਨਿਸਟਰ ਮੈਨੂੰ ਨਹੀਂ ਲੱਗਦਾ ਕਿ, ਮੈਨੂੰ ਤਾਂ ਅੱਜ ਵੀ ਮੈਂ ਤਾਂ ਇਸ ਗੱਲ ਤੇ ਕਾਇਮ ਹੈ ਕਿ ਜੇ ਖੁਦਾ ਨਾ ਖਾਸਤਾ, ਵੈਸੇ ਤਾਂ ਆਪ ਵਾਲਿਆਂ ਦੀ ਹੁਣ ਗੱਲ ਪੰਜਾਬ ਦੇ ਵਿੱਚ ਹੈ ਨਹੀਂ ਗੀ, ਪੰਜਾਬ 'ਚ ਸੱਤਾ ਚ ਆਉਣ ਬਾਰੇ ਕੋਈ ਗੱਲ ਨੇੜੇ ਤੇੜੇ ਵੀ ਹੈ ਨਹੀਂ ਹੁਣ ਇਹਦੀ ਆਪ ਵਾਲਿਆਂ ਦੀ, ਪਰ ਮੰਨ ਲਓ ਚਲੋ ਇੱਕ ਪੁਆਇੰਟ ਤੇ ਜਿਵੇਂ ਇਹ ਫਿਰ ਕੇਜਰੀਵਾਲ ਤਾਂ ਆਪ ਹੀ ਕੈਂਡੀਡੇਟ ਆ, ਉਹਨੇ ਤਾਂ ਆਪਦੇ ਘਰ ਵਾਲੀ ਦਾ ਰਿਜ਼ਾਈਨ ਕਰਾ ਲਿਆ, ਉਹਨੂੰ ਦਿੱਲੀ ਦਾ ਚੀਫ ਮਿਨਿਸਟਰ ਬਣਾ ਕੇ ਸਹੁੰ ਚੁਕਾ ਕੇ ਪੰਜਾਬ 'ਚ ਆਏਗਾ, ਵਿਹਲਾ ਹੋ ਕੇ ਇਲੈਕਸ਼ਨ ਵੀ ਲੜੇਗਾ ਦੱਬ ਕੇ ਪੰਜਾਬ ਦੇ ਵਿੱਚ। ਜੇ ਕਦੇ ਕੋਈ ਇਹੋ ਜਿਹੀ ਗੱਲ ਬਣਦੀ ਆ ਤਾਂ ਕੇਜਰੀਵਾਲ ਮੈਨੂੰ ਨਹੀਂ ਲੱਗਦਾ ਕਿਸੇ ਨੂੰ ਮੌਕਾ ਦੇਗਾ। ਕੇਜਰੀਵਾਲ ਆਪ ਹੀ ਕਿਸੇ ਬੰਦੇ, ਉਹਦੇ 'ਚ ਵੀ ਹਉਮੈ ਬਹੁਤ ਜ਼ਿਆਦਾ ਤੇ ਸਿੱਧੂ ਸਾਹਿਬ ਦੇ ਵਿੱਚ ਵੀ ਹਉਮੈ ਬਹੁਤ ਜ਼ਿਆਦਾ। ਇਹ ਵੀ ਕਿਸੇ ਦੀ ਗੱਲ ਬਰਦਾਸ਼ਤ ਨਹੀਂ ਕਰ ਸਕਦਾ। ਜੇ ਇੱਕ ਮਾੜੀ ਜੀ ਗੱਲ ਦੇ ਉੱਤੇ ਇੱਕ ਬੰਦੇ ਨੂੰ ਮੁੱਕੀ ਮਾਰ ਕੇ ਮਾਰ ਸਕਦਾ ਇਹ ਬੰਦਾ, ਜਾਂ ਕ੍ਰਿਕਟ ਦੇ ਵਿੱਚ ਜੇ ਕੋਈ ਮਾੜੀ ਜੀ ਗੱਲ ਕਰਦੀ ਹੈ ਦੋ ਬੰਦਿਆਂ ਦੇ ਲਫੇੜੇ ਮਾਰ ਸਕਦਾ ਹੈ।
ਵੇਖੋ, ਜਿਹੜਾ ਸਿਆਸੀ ਬੰਦਾ ਹੁੰਦਾ ਉਹਦੇ 'ਚ ਸੁਣਨ ਦਾ ਵੀ ਮਾਦਾ ਚਾਹੀਦਾ, ਕਿਉਂਕਿ ਸਾਨੂੰ ਤਾਂ ਲੋਕਾਂ ਨੇ, ਪ੍ਰੈਸ ਨੇ ਵੀ, ਪਬਲਿਕ ਨੇ ਵੀ, ਆਮ ਹੋਰਾਂ ਨੇ, ਵਿਰੋਧੀਆਂ ਨੇ ਵੀ ਬੜੇ ਟੇਢੇ ਸਵਾਲ ਕਰਨੇ ਹੁੰਦੇ ਆ, ਤੇ ਜੇ ਸਾਡੇ ਸੁਣਨ ਦਾ ਮਾਦਾ ਨਾ ਹੋਵੇ ਤੇ ਅਸੀਂ ਕਾਮਯਾਬ ਜ਼ਿੰਦਗੀ 'ਚ ਹੋ ਹੀ ਨਹੀਂ ਸਕਦੇ, ਸਿਆਸਤ ਦੇ ਵਿੱਚ ਨਹੀਂ ਕਾਮਯਾਬ ਹੋਇਆ ਸਕਦਾ।
ਪਰ ਸਿੱਧੂ ਐਲੀਗੇਸ਼ਨ ਲਾਉਂਦੇ ਰਹੇ ਨੇ ਅਕਾਲੀ ਦਲ ਦੇ ਕਿ ਮੈਨੂੰ ਭਜਾਉਣ 'ਚ ਵੱਡਾ ਯੋਗਦਾਨ, ਸਿੱਧੂ ਦੇ ਪਤਨੀ ਵੀ ਕਹਿੰਦੇ ਰਹੇ ਨੇ ਕਿ ਅਕਾਲੀ ਦਲ ਦਾ ਰਿਹਾ, ਬੀਜੇਪੀ ਦੀ ਲੀਡਰਸ਼ਿਪ ਦਾ ਰਿਹਾ, ਤੁਸੀਂ ਪੰਜਾਬ 'ਚੋਂ ਭਜਾਇਆ ਉਹਨਾਂ ਨੂੰ।
ਨਹੀਂ, ਬੀਜੇਪੀ ਬਾਰੇ ਤਾਂ ਮੈਂ ਨਹੀਂ ਕਹਿ ਸਕਦਾ ਕੁਝ, ਕਿਉਂਕਿ ਉਹਦਾ ਜਵਾਬ ਤਾਂ ਉਹ ਹੀ ਦੇ ਸਕਦੇ ਨੇ। ਪਰ ਅਕਾਲੀ ਦਲ ਦੀ ਤਾਂ ਇੱਕ ਵੀ ਗੱਲ ਨਹੀਂ ਦੱਸ ਸਕਦਾ ਕਿ ਅਕਾਲੀ ਦਲ ਨੇ ਕਦੇ ਵੀ ਕੋਈ ਉਹਦੇ ਖਿਲਾਫ ਕੋਈ ਗੱਲ ਕੀਤੀ ਹੋਵੇ, ਕਦੇ ਭਜਾਉਣ ਵਾਲੀ ਗੱਲ ਕੀਤੀ ਹੋਵੇ, ਕਦੇ ਉਹਨੂੰ ਕਿਸੇ ਗੱਲ ਤੇ ਇਗਨੋਰ ਕੀਤਾ ਹੋਵੇ, ਕਿਤੇ ਵੀ ਨਹੀਂ। ਅਕਾਲੀ ਦਲ ਦੇ ਖਿਲਾਫ ਤਾਂ ਉਹਨੇ ਬਹੁਤ ਜ਼ਹਿਰ ਉਗਲਿਆ, ਪਰ ਅਕਾਲੀ ਦਲ ਦੀ ਤਾਂ ਕਿਤੇ ਕਿਸੇ ਬੰਦੇ ਦੀ ਤੁਸੀਂ ਸਟੇਟਮੈਂਟਾਂ ਹੀ ਨਹੀਂ ਹੋਣਗੀਆਂ ਸਾਡੇ ਕਿਸੇ ਲੀਡਰ ਦੀਆਂ ਤਾਂ ਉਹਦੇ ਖਿਲਾਫ, ਤੇ ਕਿਤੇ ਵੀ ਕਿਸੇ ਮੋੜ ਤੇ ਉਹ ਦੱਸ ਨਹੀਂ ਸਕਦਾ ਵੀ ਅਸੀਂ ਕਦੇ ਉਹਦੀ ਮੁਖਾਲਫਤ ਕੀਤੀ ਹੋਵੇ। ਪਰ ਮੈਂ ਉਹੀ ਗੱਲ ਫਿਰ ਕਹਿੰਦਾ ਕਿ ਉਹਦੇ 'ਚ ਹਉਮੈ ਬਹੁਤ ਜ਼ਿਆਦਾ ਹੈ। ਉਹ ਸਾਹਮਣੇ ਤੁਹਾਨੂੰ ਤੁਸੀਂ ਸਵਾਲ ਜਵਾਬ ਕਰੋਗੇ, ਹੁਣ ਤੁਹਾਡੇ ਨਾਲ ਵੀ ਸਾਹਮਣਾ ਹੋਇਆ ਕਰੇਗਾ, ਉਹਨੇ ਕਦੇ ਉਹ ਬਰਦਾਸ਼ਤ ਹੀ ਨਹੀਂ ਕਰ ਸਕਦਾ ਕਿ ਮੇਰੀ ਕੋਈ ਗੱਲ ਨੂੰ ਟੋਕ ਦੇ।
ਉਹਨੇ ਕਿਹਾ ਮੈਂ ਪੰਜਾਬ ਦੇ ਹਿੱਤ ਲਈ ਇਹ ਸਾਰਾ ਕੁਝ ਕਰ ਰਿਹਾ, ਪੰਜਾਬ ਦਾ ਹਿੱਤ ਮੇਰੇ ਲਈ ਸਭ ਤੋਂ ਉੱਪਰ ਹੈਗਾ।
ਵੇਖੋ, ਇਹ ਤਾਂ ਹਰ ਇੱਕ ਸਿਆਸੀ ਬੰਦਾ, ਤੁਸੀਂ ਕਿਸੇ ਨਾਲ ਗੱਲ ਕਰ ਲਓ, ਹਰ ਇੱਕ ਸਿਆਸੀ ਬੰਦਾ ਇਹ ਗੱਲ ਹੀ ਕਹੇਗਾ ਕਿ ਮੇਰੇ ਵਾਸਤੇ ਪੰਜਾਬ ਸਭ ਕੁਝ ਹੈ। ਸਿਆਸੀ ਬੰਦਿਆਂ ਨੇ ਇਹੀ ਗੱਲ ਕਹਿਣੀ ਹੁੰਦੀ ਹੈ, ਹੋਰ ਤਾਂ ਕਹੇ ਬਣਾ ਉਹਦੀ, ਹੋਰ ਕੀ ਕਹਿ ਕੇ ਪੰਜਾਬ ਦੇ ਵਿੱਚ ਆਵੇ, ਹੋਰ ਉਹ ਰਿਜ਼ਾਈਨ ਦੇ ਕੇ ਉੱਥੋਂ ਅਗਲਾ ਪੁੱਛੂਗਾ ਵੀ ਤੂੰ ਕੀ ਕਰਕੇ ਆਇਆ, ਇਹ ਤਾਂ ਕਹਿਣਾ ਹੀ ਬਣਦਾ। ਤੇ ਹਿੱਤਾਂ ਦਾ ਤਾਂ ਪਤਾ, ਜਦੋਂ ਬੰਦਾ ਕੰਮ ਕਰਦਾ ਪੰਜਾਬ ਦੇ ਲਈ, ਜਦੋਂ ਪੰਜਾਬ ਦੇ ਲਈ ਕੁਝ ਕਰੇਗਾ ਜਾਂ ਪੰਜਾਬ ਦੇ ਲਈ ਕੋਈ ਲੜਾਈ ਲੜੇਗਾ, ਕਿਉਂਕਿ ਪੰਜਾਬ ਦੇ ਮੂਹਰੇ ਸਭ ਤੋਂ ਵੱਡੀ ਜਿਹੜੀ ਲੜਾਈ ਹੈ ਉਹ ਐਸ ਵਾਈ ਐਲ ਦੀ ਪਾਣੀਆਂ ਦੀ ਆ ਰਹੀ ਹੈ। ਇੱਥੇ ਪਤਾ ਲੱਗ ਜੂ, ਸਾਰੇ ਕਾਂਗਰਸ ਦਾ ਵੀ ਪਤਾ ਲੱਗ ਜੂ, ਆਪ ਵਾਲਿਆਂ ਦਾ ਵੀ ਪਤਾ ਲੱਗ ਜੂ, ਅਕਾਲੀ ਦਲ ਦਾ ਵੀ ਪਤਾ ਲੱਗ ਜੂ, ਬੀਜੇਪੀ ਦਾ ਵੀ, ਕਿਹੜੇ ਲੋਕ ਪੰਜਾਬ ਦੇ ਹਿੱਤਾਂ ਲਈ ਲੜਦੇ, ਕਿਹੜੇ ਭੱਜਦੇ ਨੇ। ਤੇ ਇੱਥੇ ਆ ਕੇ
ਤੁਹਾਨੂੰ ਲੱਗਦਾ ਉਹਦੀ ਪਪੂਲੈਰਿਟੀ, ਜਿਵੇਂ ਸਿੱਧੂ ਪਟਿਆਲੇ ਤੋਂ ਸੀ, ਮੁੜ ਕੇ ਅੰਮ੍ਰਿਤਸਰ ਗਿਆ, ਅੰਮ੍ਰਿਤਸਰ ਜਾ ਕੇ ਲੋਕ ਸਭਾ ਦੀ ਸੀਟ ਕਈ ਵਾਰ ਜਿੱਤੀ, ਤੁਹਾਨੂੰ ਲੱਗਦਾ ਹੈਗਾ ਕਿ ਉਹਦੀ ਪਪੂਲੈਰਿਟੀ ਇੰਨੀ, ਅਗਰ ਪੈਨ ਪੰਜਾਬ ਉਹ ਪ੍ਰਚਾਰ ਕਰੂਗਾ ਤਾਂ ਪੰਜਾਬ ਦੀ ਹਵਾ ਨਹੀਂ ਬਦਲੂਗੀ?
ਵੇਖੋ, ਕਈ ਵਾਰੀ ਨਾ ਆਪਾਂ ਭੁਲੇਖਿਆਂ 'ਚ ਰਹਿ ਜਾਂਦੇ ਹੁੰਦੇ ਹਾਂ, ਜਿੱਤਦੀਆਂ ਹਮੇਸ਼ਾ ਪਾਰਟੀਆਂ ਹੀ ਹੁੰਦੀਆਂ। ਇਹ ਬਦਕਿਸਮਤੀ ਹੈ ਕਿ ਅੰਮ੍ਰਿਤਸਰ ਦੇ ਉੱਤੋਂ ਸਿੱਖ ਕੈਂਡੀਡੇਟ ਹੀ ਜਿੱਤਦਾ ਜ਼ਿਆਦਾ, ਕਦੇ ਬਹੁਤ ਘੱਟ ਹਿੰਦੂ ਕੈਂਡੀਡੇਟ ਜਿੱਤਿਆ ਉੱਥੋਂ। ਇਹ ਜਿਹੜੀ ਬਹੁਤ ਰਲ ਕੇ ਜਿਹੜੀ ਬੀਜੇਪੀ ਨੇ ਕੀਤਾ, ਜੇਤਲੀ ਸਾਹਿਬ ਬੜੇ ਵੱਡੇ ਲੀਡਰ ਸਨ, ਬੜਾ ਨੁਕਸਾਨ ਹੋਇਆ ਪੰਜਾਬ ਦਾ ਉਹਨਾਂ ਦੇ ਹਾਰਨ ਨਾਲ, ਪਰ ਜੇ ਉੱਥੇ ਸਿੱਖ ਕੈਂਡੀਡੇਟ ਹੁੰਦਾ ਤੇ ਇਹ ਸਥਿਤੀ ਨਹੀਂ ਸੀ ਹੋਣੀ। ਕਾਰਨ ਤੁਸੀਂ ਅੱਗੇ ਆ ਗਈ ਉਹਦੀ ਲੋਕਪ੍ਰਿਅਤਾ ਦੀ ਗੱਲ। ਪਹਿਲੀ ਵਾਰ ਉਹ ਇਲੈਕਸ਼ਨ ਜਿੱਤਿਆ ਕੋਈ ਡੇਢ ਲੱਖ ਵੋਟਾਂ ਦੇ ਉੱਤੇ ਜਿੱਤਿਆ, ਦੂਜੀ ਵਾਰ ਜਦੋਂ ਜਿੱਤਿਆ ਉਹ ਸੱਤਰ ਹਜ਼ਾਰ ਵੋਟਾਂ ਤੇ, ਅੱਧੀ ਅੱਧੀ ਰਹਿ ਗਈ ਲੀਡ, ਪੰਜਾਹ ਪਰਸੈਂਟ। ਜਦੋਂ ਲਾਸਟ ਮੂਮੈਂਟ ਤੇ ਜਿੱਤਿਆ ਉਦੋਂ ਜਿੱਤਿਆ ਹੀ ਪੰਜ ਛੇ ਹਜ਼ਾਰ ਵੋਟ ਤੇ। ਸੋ ਗ੍ਰਾਫ ਤਾਂ ਉਹਦਾ ਇੱਕਦਮ ਹੀ ਥੱਲੇ ਆ ਗਿਆ ਸੀ। ਜੇ ਤੀਜੀ ਚੌਥੀ ਚੋਣ ਲੜਦਾ ਤੀਜੀ ਤਾਂ ਹਾਰ ਜਾਣਾ ਸੀ ਉਹਨੇ। ਇਹ ਤਾਂ ਗੱਲ ਕਰੋ ਦੀ ਬਸ ਇੱਕ ਬਚਣੀ ਸੀ ਇੱਜ਼ਤ, ਸੀਟ ਬਦਲੀ ਗਈ, ਉਹਦੀ ਇੱਜ਼ਤ ਬਚ ਗਈ। ਜੇ ਉਹ ਚੋਣ ਲੜਦਾ ਤਾਂ ਹੰਡਰਡ ਪਰਸੈਂਟ ਉਹਨੇ ਹਾਰ ਜਾਣਾ ਸੀ।
ਸੋ ਇਹ ਸਨ Sikander Singh Maluka, ਜਿਨ੍ਹਾਂ ਦਾ ਕਹਿਣਾ ਕਿ ਨਵਜੋਤ ਸਿੰਘ ਸਿੱਧੂ ਦੇ ਪੰਜਾਬ 'ਚ ਐਕਟਿਵ ਹੋਣ ਨਾਲ ਅਕਾਲੀ ਦਲ ਨੂੰ ਕੋਈ ਫਰਕ ਨਹੀਂ ਪੈਂਦਾ। ਉਹਨਾਂ ਦਾ ਕਹਿਣਾ ਕਿ ਨਵਜੋਤ ਸਿੰਘ ਸਿੱਧੂ ਤੇ ਕੇਜਰੀਵਾਲ ਬਹੁਤ ਹੀ ਜ਼ਿਆਦਾ ਐਰੋਗੈਂਟ ਨੇ ਤੇ ਪੰਜਾਬ ਦੇ ਲੀਡਰ, ਪੰਜਾਬ ਦੇ ਲੋਕ ਇਹਨਾਂ ਨੂੰ ਪਸੰਦ ਨਹੀਂ ਕਰਨਗੇ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, A B P news, Chandigarh.